ਜਦੋਂ ਦੀ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਈ ਹੈ, ਉਦੋਂ ਦਾ ਆਮ ਆਦਮੀ ਪਾਰਟੀ ਦਾ ਮੈਂਬਰ ਸੀ।
ਜੀ,
ਪਹਿਲਾਂ ਇੰਟੈਲੈਕਚੁਅਲ ਵਿੰਗ ਦਾ ਪ੍ਰਧਾਨ ਸੀ, ਫਿਰ ਸਪੋਰਟਸ ਵਿੰਗ ਦਾ ਪ੍ਰਧਾਨ ਸੀ ਜ਼ਿਲ੍ਹਾ ਪਟਿਆਲਾ ਵੱਲੋਂ।
ਅੱਛਾ।
ਅਸੀਂ ਜਦੋਂ ਇੱਕ ਮੂਵਮੈਂਟ ਚੱਲੀ ਸੀ, ਅੰਨਾ ਹਜ਼ਾਰੇ ਦੀ ਮੂਵਮੈਂਟ ਚੱਲੀ ਸੀ, ਤਾਂ ਸਾਨੂੰ ਲੱਗਿਆ ਸੀਗਾ ਕਿ ਬਹੁਤ ਹੀ ਚੰਗਾ ਬਦਲਾਅ ਆਊਗਾ ਪੰਜਾਬ ਦੇ ਵਿੱਚ, ਤੇ ਅਸੀਂ ਵੀ ਉਹ ਮੂਵਮੈਂਟ ਦੇ ਵਿੱਚ ਜਾ ਕੇ ਸ਼ਾਮਲ ਹੋ ਗਏ।
ਹੂੰ ਹਾਂ ਹਾਂ
ਅਸੀਂ ਆਪਣੇ ਪੂਰਾ ਜ਼ੋਰ ਲਾਇਆ ਹਰ ਹਾਲਾਤ ਦੇ ਵਿੱਚ, ਜਿੰਨਾ ਜ਼ੋਰ ਲਾ ਸਕਦੇ ਸੀ। ਆਪਣੇ ਥੋੜੀ ਥੋੜੀ ਸਾਨੂੰ ਤਨਖਾਹ ਮਿਲਦੀ ਸੀ, ਉਹ ਤਨਖਾਹ ਦੇ ਨਾਲ ਅਸੀਂ ਆਪਣਾ ਫੰਡ ਜਾ ਜਾ ਕੇ ਲੀਡਰਾਂ ਨੂੰ ਦਿੰਦੇ ਸੀਗੇ। ਸਾਨੂੰ ਇਹ ਲੱਗਦਾ ਸੀਗਾ ਕਿ ਬਹੁਤ ਵੱਡਾ ਬਦਲਾਅ ਆ ਜਾਊਗਾ, ਲੇਕਿਨ ਦੇਖੋ ਤੁਹਾਡੇ ਸਾਹਮਣੇ ਆ ਕਿ ਜਦੋਂ ਪਾਰਟੀ ਸੱਤਾ ਦੇ ਵਿੱਚ ਆ ਗਈ ਹੈ ਤੇ ਆਪਣੇ ਜੋ ਜੋ ਇਹਨਾਂ ਦਾ ਸਿਸਟਮ ਸੀ ਸਾਰਾ ਭੁੱਲ ਬੈਠੇ ਨੇ ਇਹ।
ਹਾਂ ਹਾਂ ਹਾਂ
ਅੱਜ ਹਾਲਾਤ ਇਹ ਨੇ ਵੀ ਅਸੀਂ ਜਿਹੜੇ ਵੀਹ ਵੀਹ ਸਾਲ ਪੁਰਾਣੇ ਪੜ੍ਹਾਉਂਦੇ ਆ ਰਹੇ ਹਾਂ, ਸਾਡੀਆਂ ਜੌਬ ਦੇ ਉੱਤੇ ਖਤਰਾ ਹੈ। ਆਮ ਆਦਮੀ ਪਾਰਟੀ ਨੇ ਸਾਨੂੰ ਕੱਢਿਆ ਵੀ ਨਹੀਂ, ਰੱਖਿਆ ਵੀ ਨਹੀਂਗਾ। ਅਸੀਂ ਕਾਲਜ ਜਾ ਰਹੇ ਹਾਂ, ਸਾਡੇ ਵਰਕਲੋਡ ਖਤਮ ਕੀਤੇ ਜਾ ਚੁੱਕੇ ਨੇ।
ਅੱਛਾ।
ਕੁੱਲ ਮਿਲਾ ਕੇ ਸਾਨੂੰ ਇੱਕ ਜਿਹੜੀ ਉਮੀਦ ਸੀ ਕਿ ਬਦਲਾਅ ਆਊਗਾ, ਪਰ ਇਹੋ ਜਿਹਾ ਬਦਲਾਅ ਆਊਗਾ ਸਾਨੂੰ ਬਿਲਕੁਲ ਉਮੀਦ ਨਹੀਂ ਸੀਗੀ।
ਨਹੀਂ, ਤੁਸੀਂ ਤਾਂ ਵਰਕਰ ਰਹੇ ਹੋ, ਸਰਗਰਮ ਵਰਕਰ ਰਹੇ ਹੋ ਆਪ ਦੇ, ਹਨਾ?
ਹਾਂਜੀ,
ਅੱਜ ਫਿਰ ਤੁਹਾਨੂੰ ਨਿਰਾਸ਼ਤਾ ਹੁੰਦੀ ਹੈ ਉਹਨਾਂ ਤੋਂ ਜਾਂ ਉਮੀਦ ਹੈਗੀ ਆ ਵੀ ਉਹ ਕਰਦੇ ਆ?
ਦੇਖੋ ਨਿਰਾਸ਼ ਅਸੀਂ ਬਹੁਤ ਜ਼ਿਆਦਾ, ਦਿਲ ਨੂੰ ਬਹੁਤ ਵੱਡੀ ਠੇਸ ਲੱਗੀ ਹੋਈ ਹੈ।
ਹੂੰ
ਕਾਰਨ ਹੈ ਜਿਹੜੇ ਉਮਰ ਵਿੱਚ ਮੈਂ ਪੰਜਾਹ ਸਾਲ ਦਾ ਹੈ, ਮੈਨੇ ਆਪਣੇ ਬੱਚੇ ਸੈੱਟ ਕਰਨੇ ਨੇ, ਤਾਂ ਹਜੇ ਤੱਕ ਮੇਰੇ ਆਪਣੇ ਆਪ ਨੂੰ ਸੈੱਟ ਨਹੀਂ ਹੋਇਆ।
ਹਾਂ ਹੂੰ
ਸਾਡੇ ਨਾਲ ਦੇ ਨੌ ਸੌ ਪ੍ਰੋਫੈਸਰ ਨੇ ਜਿਹੜੇ ਪਿਛਲੇ ਪੰਦਰਾਂ ਸੋਲਾਂ ਵੀਹ ਸਾਲ ਤੋਂ ਸੰਘਰਸ਼ ਕਰ ਰਹੇ ਹੈ। ਹੁਣ ਅਸੀਂ ਕੱਲ੍ਹ ਦਾ ਧਰਨਾ ਲਾਈ ਬੈਠੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਹਾਂ
ਸਾਨੂੰ ਬਿਲਕੁਲ ਉਮੀਦ ਨਹੀਂ ਸੀਗੀ ਕਿ ਇਹੋ ਜਿਹੀ ਸਰਕਾਰ ਆ ਕੇ ਇੱਕੋ ਦਮ ਸਾਡੇ ਤੋਂ ਇੰਨਾ ਇਗਨੋਰ ਕਰ ਦੂਗੀ। ਹਰੇਕ ਐਮਐਲਏ ਨੂੰ ਸਾਡਾ ਮੁੱਦਾ ਪਤਾ ਹੈ, ਹਰੇਕ ਮੰਤਰੀ ਨੂੰ ਸਾਡਾ ਮੁੱਦਾ ਪਤਾ ਹੈ। ਸਾਡੇ ਧਰਨਿਆਂ ਦੇ ਵਿੱਚ ਆ ਆ ਕੇ ਅਸੀਂ ਅਸੀਂ ਇਹਨਾਂ ਦੇ ਝਾਂਸਿਆਂ 'ਚ ਆ ਗਏ। ਹੁਣ ਪਿਛਲੇ ਚਾਰ ਪੰਜ ਮਹੀਨੇ ਦੇ ਉੱਤੇ ਹੈ, ਸਾਨੂੰ ਮਿਨਿਸਟਰ ਸਾਹਿਬ ਦਾ ਟਾਈਮ ਹੀ ਨਹੀਂ ਮਿਲਦਾ, ਜੇ ਮਿਲਦਾ ਤਾਂ ਲਾਰੇ ਨੇ। ਹਾਲਾਤ ਇਹ ਨੇ ਕਿ ਸਾਡੀ ਥਾਂ ਦੇ ਉੱਤੇ ਇਹ ਪਹਿਲੀ ਸਰਕਾਰ ਹੈ ਜਿਹੜੀ ਰਾਤ ਨੂੰ ਗਿਆਰਾਂ ਵਜੇ ਤੋਂ ਲੈ ਕੇ ਦੋ ਦੋ ਵਜੇ ਤੱਕ ਕਾਲਜ ਖੁਲਵਾ ਕੇ ਬੰਦਿਆਂ ਨੂੰ ਜੁਆਇਨ ਕਰਾਇਆ ਜਾਂਦਾ ਹੈ।
ਹੂੰ
ਐਡੀ ਜੇ ਤੁਹਾਡੇ ਮਨ 'ਚ ਕੋਈ ਗੜਬੜ ਨਹੀਂ ਹੈ ਤਾਂ ਤੁਹਾਨੂੰ ਵੇਟ ਕਰ ਲਓ, ਦਿਨ 'ਚ ਜੁਆਇਨ ਕਰਾ ਦਿਓ।
ਹਾਂ
ਇਸ ਕਰਕੇ ਸਾਡੇ ਦੇਖੋ ਸਾਡੇ 'ਚ ਬਹੁਤ ਜ਼ਿਆਦਾ ਇਹੋ ਜਿਹੇ ਪ੍ਰੋਫੈਸਰ ਨੇ ਜਿਨ੍ਹਾਂ ਦੇ ਲੇਡੀਜ਼ ਵਿਡੋ ਨੇ, ਕਿਸੇ ਦੇ ਪਤੀ ਦੀ ਮੌਤ ਹੋ ਚੁੱਕੀ, ਕਿਸੇ ਦਾ ਕਿਵੇਂ ਹੈ, ਕੋਈ ਮੈਂ ਮਕਾਨ ਦਾ ਲੋਨ ਲਿਆ।
ਹਾਂ
ਤੁਸੀਂ ਸੋਚੋ ਵੀ ਦੁਨੀਆ ਦੇ ਵਿੱਚ ਕਦੇ ਵੀ ਨਹੀਂ ਹੋਇਆ ਕਿ ਵੀਹ ਵੀਹ ਸਾਲ ਬੰਦੇ ਕੱਚੇ ਰਹਿ ਜਾਣ।
ਹਾਂ
ਸਾਨੂੰ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਜਦੋਂ ਮੈਂ ਆ ਗਿਆ ਹਰਾ ਪੈਨ ਤੁਹਾਡੇ ਤੇ ਚਲਾਉਂਗਾ ਪਹਿਲਾਂ। ਅੱਜ ਤਿੰਨ ਸਾਲ ਹੋ ਗਏ ਕਿ ਹਰਾ ਪੈਨ ਪਤਾ ਨਹੀਂ ਕਿੱਥੇ ਚਲਾ ਗਿਆ ਉਹਨਾਂ ਦਾ। ਸਾਨੂੰ ਆਪਣੀ ਮੰਗ ਮਨਾਉਣ ਦੇ ਲਈ ਬਾਰ-ਬਾਰ ਧਰਨੇ ਲਾਣੇ ਪੈ ਰਹੇ ਨੇ। ਤੇ ਇੱਥੇ ਹਾਲਾਤ ਇਹ ਨੇ ਵੀ ਪਿਛਲੇ ਚਾਰ ਮਹੀਨੇ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸੀਐਮ ਸਾਹਿਬ ਨਾਲ ਮੀਟਿੰਗ ਹੋ ਜੇ ਸਾਡੀ।
ਹੂੰ
ਕੋਈ ਐਮਐਲਏ, ਕੋਈ ਮਿਨਿਸਟਰ ਸਾਨੂੰ ਸੀਐਮ ਸਾਹਿਬ ਦੇ ਕੋਲ ਲੈ ਕੇ ਜਾਣ ਨੂੰ ਤਿਆਰ ਨਹੀਂ।
ਹੂੰ
ਪਤਾ ਨਹੀਂ ਸੀਐਮ ਸਾਹਿਬ ਮੀਟਿੰਗ ਕਰਨਾ ਨਹੀਂ ਚਾਹੁੰਦੇ ਜਾਂ ਕੀ ਮੈਟਰ ਹੈ, ਪਰ ਸਾਨੂੰ ਪਤਾ ਨਹੀਂ। ਪਰ ਆਲ ਓਵਰ ਮੈਂ ਆਮ ਆਦਮੀ ਪਾਰਟੀ ਦਾ ਬੜਾ ਵੱਡਾ ਸ਼ੁਭ ਚਿੰਤਕ ਸੀਗਾ, ਅੱਜ ਮਨ ਬੜਾ ਭਾਰੀ ਹੈ। ਮੇਰਾ ਬੇਟਾ ਵੀ ਕਹਿੰਦਾ, ਸਾਡੇ ਪਰਿਵਾਰ ਦੇ ਲੋਕ ਵੀ ਕਹਿੰਦੇ ਨੇ, ਇਕੱਲਾ ਮੈਂ ਨਹੀਂ, ਅੱਜ ਜ਼ਿਆਦਾਤਰ ਵਰਕਰ ਦੁਖੀ ਨੇ। ਦੇਖੋ ਤੁਸੀਂ ਜੀ।
ਜੀ, ਮੈਂ ਇੱਕ ਗੱਲ ਹੋਰ ਜਾਣਨੀ ਚਾਹੂੰਗਾ, ਤੁਸੀਂ ਇੰਟੈਲੈਕਚੁਅਲ ਵਿੰਗ ਦੇ ਵਿੱਚ ਵੀ ਰਹੇ ਹੋ, ਹਨਾ?
ਹਾਂਜੀ ਹਾਂਜੀ ਹਾਂ,
ਜੇ ਤੁਹਾਡੇ ਮਸਲੇ ਹੱਲ ਹੋ ਜਾਂਦੇ ਆ ਤਾਂ ਫਿਰ ਤੁਸੀਂ ਤੁਹਾਨੂੰ ਕੀ ਲੱਗਦਾ ਸਰਕਾਰ ਸਾਰਾ ਕੁਝ ਸਹੀ ਕਰੂਗੀ, ਵੀ ਸਾਰਾ ਕੁਝ ਸਹੀ ਕਰ ਰਹੀ ਹੈ ਕੰਮ, ਜਾਂ ਹੋਰਾਂ ਕੰਮਾਂ ਦਾ ਵੀ ਤੁਸੀਂ ਉਹਦਾ ਕ੍ਰਿਟਿਸਿਜ਼ਮ ਕਰੋਗੇ, ਇੱਥੇ ਗਲਤ ਆ, ਇੱਥੇ ਨਹੀਂ ਗਲਤ?
ਠੀਕ ਹੈ ਜੀ। ਦੇਖੋ ਚਲੋ ਬੜਾ ਪਿਆਰ ਰਿਹਾ ਆਮ ਆਦਮੀ ਪਾਰਟੀ ਨਾਲ, ਇਹਦੇ 'ਚ ਆਪਣੇ ਜ਼ਿੰਦਗੀ ਦੇ ਦਸ ਬਾਰਾਂ ਸਾਲ ਹੰਢਾਏ ਨੇ। ਪਤਾ ਨਹੀਂ ਸੀਐਮ ਸਾਹਿਬ ਨੂੰ ਸਾਡਾ ਮੁੱਦਾ ਨਹੀਂ ਪਤਾ ਜਾਂ ਮੁੱਦਾ ਤਾਂ ਇਹ ਹੋ ਨਹੀਂ ਸਕਦਾ ਵੀ ਨਾ ਪਤਾ ਹੋਵੇ, ਉਹਨਾਂ ਦੇ ਘਰ ਅੱਗੇ ਧਰਨਾ ਲੱਗਿਆ, ਮੁੱਦਾ ਪਤਾ ਹੈ। ਦੇਖੋ, ਸਰਕਾਰ ਉਹ ਗੱਲਾਂ ਤੋਂ ਬਿਲਕੁਲ ਪਰੇ ਹਟ ਗਈ ਜਿਹੜੀਆਂ ਗੱਲਾਂ ਲੈ ਕੇ ਇਹ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀਗੀ। ਇਹ ਕਹਿੰਦੇ ਸੀਗੇ ਕਿ ਟੀਚਰ, ਮੈਂ ਖੁਦ ਟੀਚਰ ਦਾ ਬੇਟਾ ਹਾਂ ਤੇ ਮੈਨੂੰ ਥੋੜਾ ਦਰਦ ਪਤਾ ਹੈ। ਦੇਖੋ ਜੀ, ਹੁਣ ਦਰਦ ਕਿੱਥੇ ਚਲਾ ਗਿਆ ਸੀ? ਅਸੀਂ ਰਾਤ ਮੀਂਹ ਪੈਂਦਾ ਰਿਹਾ, ਸਾਡੀ ਲੇਡੀਜ਼ ਵਿਚਾਰੀਆਂ ਪੰਜਾਹ ਪੰਜਾਹ ਸਾਲ ਦੀਆਂ ਨੇ, ਇੱਕ ਲੇਡੀ ਕੈਂਸਰ ਪੀੜਤ ਆ, ਵਿਚਾਰੀ ਬਿਮਾਰ ਹੋ ਗਈ, ਤੇ ਕਿੱਥੇ ਗਿਆ ਭਗਵੰਤ ਮਾਨ? ਉਹ ਸਾਨੂੰ ਕੋਈ ਵੀ ਲੀਡਰ, ਕੋਈ ਵੀ ਐਮਐਲਏ, ਕੋਈ ਮੰਤਰੀ ਉਹ ਪੁਰਾਣੇ ਵਾਲਾ ਦਿਖਦਾ ਹੀ ਨਹੀਂਗਾ। ਸਾਨੂੰ ਇਹਨਾਂ 'ਚ ਡਰਾਮੈਟੀਕਲ ਚੇਂਜਸ ਦਿਖਦੀਆਂ ਨੇ ਜੀ। ਕਿਸੇ ਕੋਲ ਸਮਾਂ ਨਹੀਂ ਹੈ, ਕੋਈ ਫੋਨ ਨਹੀਂ ਚੱਕਦਾ, ਕੋਈ ਸਾਡੀ ਗੱਲ ਜਸਟੀਫਾਈ ਨਹੀਂ ਕਰਦਾ। ਦੇਖੋ, ਸਾਨੂੰ ਆਲ ਓਵਰ ਮਨ ਬਹੁਤ ਦੁਖੀ ਹੈ ਜੀ। ਸਾਡੀ ਇੱਕੋ ਤੁਹਾਡੇ ਚੈਨਲ ਦੇ ਥਰੂ ਭਗਵੰਤ ਮਾਨ ਜੀ ਤੋਂ ਇੱਕ ਇੱਕ ਸੁਨੇਹਾ ਹੈ, ਮਾਨ ਸਾਹਿਬ, ਤੁਸੀਂ ਅੱਜ ਵੀ ਸਾਨੂੰ ਤੁਹਾਡੇ ਤੇ ਵਿਸ਼ਵਾਸ ਹੈ ਵੀ ਪਤਾ ਨਹੀਂ ਸਾਨੂੰ ਸਾਡੀ ਗੱਲ ਸਹੀ ਤਰੀਕੇ ਤੁਹਾਡੇ ਤੱਕ ਪਹੁੰਚ ਰਹੀ ਜਾਂ ਨਹੀਂ, ਸਾਨੂੰ ਕਿਰਪਾ ਕਰਕੇ ਇੱਕ ਵਾਰੀ ਆਪਣੀ ਗੱਲ ਜਸਟੀਫਾਈ ਕਰਦਾ ਪੰਜ ਦਸ ਮਿੰਟ ਦਾ ਟਾਈਮ ਦੇ ਦਿਓ ਸਰ।
ਨਹੀਂ, ਤੁਹਾਨੂੰ ਇਹ ਲੱਗਦਾ ਉਹਨਾਂ ਤੱਕ ਗੱਲ ਨਹੀਂ ਪਹੁੰਚ ਰਹੀ?
ਪਤਾ ਨਹੀਂ ਕੀ ਚੱਕਰ ਹੈ, ਕੀ ਨਹੀਂ ਹੈ, ਪਰ ਸਾਨੂੰ ਇਹਨਾਂ ਪਤਾ ਹੈ ਮਾਨ ਸਾਹਿਬ ਸਾਨੂੰ ਜੇ ਸਾਡੀ ਇੱਕ ਮੀਟਿੰਗ ਹੋ ਜੇ ਤਾਂ ਸਾਡਾ ਮੁੱਦਾ ਹੱਲ ਹੋ ਸਕਦਾ ਹੈ। ਇਹੀ ਕਾਰਨ ਹੈ ਕਿ ਅਸੀਂ ਧਰਨਾ ਮਾਨ ਸਾਹਿਬ ਦੇ ਅੱਗੇ ਲਵਾਇਆ ਜੀ। ਇਹ
ਫਿਰ ਤਾਂ ਗੱਲ ਤਾਂ ਪਹੁੰਚ ਗਈ ਉਹ ਤੁਹਾਡੀ ਜੇ ਧਰਨਾ ਬਾਹਰ ਮੂਹਰੇ ਆ।
ਦੇਖੋ, ਗੱਲ ਪਹੁੰਚ ਗਈ ਹੋਣੀ ਹੈ ਦੋ ਤੱਕ, ਪਰ ਪਿਛਲੇ ਛੇ ਮਹੀਨੇ ਤੋਂ ਅਸੀਂ ਤਾਂ ਉਮੀਦ ਕਰ ਰਹੇ ਹਾਂ ਕਿ ਸਾਨੂੰ ਬੁਲਾਇਆ ਜਾਊਗਾ, ਪਰ ਸਾਨੂੰ ਹਜੇ ਤੱਕ ਕੋਈ ਕਾਲ ਨਹੀਂ ਆਈ ਸੀ। ਅਸੀਂ ਤੁਹਾਡੇ ਚੈਨਲ ਦੇ ਥਰੂ ਅਸੀਂ ਅੱਜ ਵੀ ਕਹਿੰਦੇ, ਦੇਖੋ ਤਿੰਨ ਸਾਲ ਬੀਤ ਗਏ ਨੇ, ਤਿੰਨ ਸਾਲ 'ਚ ਆਮ ਆਦਮੀ ਪਾਰਟੀ ਨੇ ਕੋਈ ਵੱਡੀਆਂ ਮੱਲਾਂ ਨਹੀਂ ਮਾਰੀਆਂ। ਦਿੱਲੀ ਦੇ ਇਲੈਕਸ਼ਨ ਤੋਂ ਬਾਅਦ ਇਹ ਥੋੜਾ ਸੰਭਲ ਜਾਣ, ਦੇਖ ਲੈਣ ਕਿ ਗਲਤੀਆਂ ਕਿੱਥੇ ਨੇ। ਮਾਨ ਸਾਹਿਬ ਆਪਣੇ ਨਾਲ ਇੰਟੈਲੈਕਚੁਅਲ ਲੋਕਾਂ ਨੂੰ, ਚਲੋ ਉਹਨਾਂ ਨਾਲ ਜੁੜੇ ਹੀ ਹੋਣੇ ਨੇ, ਹੋਰ ਲੋਕਾਂ ਨੂੰ ਜਾਣ, ਵਰਕਰਾਂ ਦੀ ਪੁੱਛ ਕਰਨ। ਅੱਜ ਜਿਹੜੀ ਵੀ ਕੋਈ ਮੀਟਿੰਗ ਹੁੰਦੀ ਹੈ, ਵਰਕਰ ਤਾਂ ਕਿਤੇ ਬੁਲਾਇਆ ਨਹੀਂ ਜਾਂਦਾ ਵਿਚਾਰਾ। ਸਾਰੇ ਪੰਜਾਬ ਦੇ ਵਿੱਚ ਹਾਲਾਤ ਇਹ ਨੇ ਕਿ ਜਿਹੜਾ ਪੁਰਾਣਾ ਵਰਕਰ ਸੀਗਾ, ਜਿਹੜਾ ਬਦਲਾਅ ਵਾਲਾ ਸੀਗਾ, ਉਹ ਤਾਂ ਵਿਚਾਰਾ ਬਹੁਤ ਪਿੱਛੇ ਚਲਾ ਗਿਆ। ਅਸੀਂ ਪ੍ਰੋਫੈਸਰ ਹਾਂ, ਅਸੀਂ ਤਾਂ ਕਿਤੇ ਹੈ ਹੀ ਨਹੀਂ ਗੇ ਜੀ। ਤੁਸੀਂ ਦੇਖੋ, ਜਿਹੜੇ ਲੋਕਾਂ ਨੇ ਵੀਹ ਵੀਹ ਸਾਲ ਕਾਲਜਾਂ ਤੇ ਲਾਤੇ ਹੋਣ ਤੇ ਉਹਨਾਂ ਨੂੰ ਬਾਹਰ ਨਿਕਲਣ ਤੱਕ ਦੀ ਨੌਬਤ ਆ ਗਈ ਹੋਵੇ, ਉਹਨਾਂ ਦੀ ਤਨਖਾਹ ਰੁਕ ਗਈ ਆਣ, ਕਿਸੇ ਨੇ ਮਕਾਨ ਦਾ ਲੋਨ ਲਿਆ, ਕਿਸੇ ਦੀ ਬੱਚਿਆਂ ਦੀ ਫੀਸ, ਬਹੁਤ ਹੀ ਕੁਝ ਹੈ ਜੀ। ਪਰ ਸਾਨੂੰ ਇੰਨੀ ਉਮੀਦ ਨਹੀਂ ਸੀਗੀ ਜੀ ਹਾਂ ਵੀ ਇਹ ਕੁਝ ਐਡਾ ਵੱਡਾ ਕਰ ਦੇਣਗੇ ਜੀ ਇਹ। ਅਸੀਂ ਤੁਹਾਡੇ ਚੈਨਲ ਥਰੂ ਕੇਜਰੀਵਾਲ ਜੀ ਨੂੰ ਵੀ ਬੇਨਤੀ ਕਰਦੇ ਹਾਂ, ਤੁਸੀਂ ਸਾਡੇ ਧਰਨੇ 'ਚ ਆਏ ਸੀ ਮੋਹਾਲੀ, ਭਗਵੰਤ ਮਾਨ ਜੀ ਤਾਂ ਬਹੁਤ ਵਾਰੀ ਸਾਡੇ ਧਰਨੇ 'ਚ ਆਏ ਨੇ, ਉਹ ਕਹਿੰਦੇ ਹੁੰਦੇ ਤੁਹਾਡਾ ਕੁਝ ਕਰੂੰਗਾ, ਪਰ ਹਜੇ ਤੱਕ ਸਾਨੂੰ ਨਿਰਾਸ਼ਾ ਹੀ ਹੱਥ ਲੱਗੀ ਹੈ ਜੀ। ਤੇ ਆਮ ਆਦਮੀ ਪਾਰਟੀ ਦੇ ਵਰਕਰ ਰਹੇ ਹੈ, ਇੱਕ ਪਾਰਟੀ ਦਾ ਇੰਨੀ ਛੇਤੀ ਉੱਪਰ ਜਾਣਾ ਤੇ ਨੀਚੇ ਚਲੇ ਜਾਣਾ ਬਹੁਤ ਤਕਲੀਫ ਦਿੰਦਾ। ਮਾਨ ਸਾਹਿਬ, ਕਿਰਪਾ ਕਰਕੇ ਤੁਹਾਨੂੰ ਬੇਨਤੀ ਹੈ, ਸਾਨੂੰ ਟਾਈਮ ਦਿਓ ਸਾਨੂੰ ਤਾਂ ਕਿ ਅਸੀਂ ਆਪਣੀ ਗੱਲ ਜਸਟੀਫਾਈ ਕਰ ਸਕੀਏ।
ਜੀ, ਉਮੀਦ ਕਰਦੇ ਹਾਂ ਤੁਹਾਡਾ ਮਸਲਾ ਜ਼ਰੂਰ ਹੱਲ ਹੋਵੇ। ਤਾਂ ਆਪਾਂ ਗੱਲਬਾਤ ਕੀਤੀ ਆ ਗੈਸਟ ਫੈਕਲਟੀ ਪ੍ਰੋਫੈਸਰਾਂ ਨਾਲ, ਆਪਾਂ ਉਹਨਾਂ ਦੇ ਮਸਲੇ ਦੇ ਸਾਰੀ ਰਿਪੋਰਟਿੰਗ ਤੁਹਾਨੂੰ ਤੁਹਾਡੇ ਸਾਹਮਣੇ ਲਿਆਂਦੀ ਆ। ਤਾਂ ਤੁਹਾਨੂੰ ਗੱਲ ਕਿਵੇਂ ਲੱਗੀ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।